ਹਾਂ, ਡਰਾਮਾ ਕਰਨਾ ਹੋਵੇ ਫਿਰ ਸਭ ਕੁਝ ਆਏਗਾ। ਅੱਜ ਵੀ ਡਰਾਮਾ ਕੀਤਾ। ਜਦੋਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਹਿਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਅਧਿਕਾਰ ਖੇਤਰ, ਉਹਦੇ ਵਿੱਚ ਕਿਸੇ ਨੂੰ ਕਿਸੇ ਤਰ੍ਹਾਂ ਦੀ ਦਖਲਅੰਦਾਜ਼ੀ ਦਾ ਕੋਈ ਅਧਿਕਾਰ ਨਹੀਂ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਸੀ ਮਹਾਰਾਜ ਦੇ ਸਰੂਪਾਂ ਨੂੰ ਲੈ ਕੇ, ਉਹਦੇ 'ਚ ਕੋਈ ਸਹਿਯੋਗ ਨਹੀਂ ਕਰੇਗੀ। ਪਰ ਹਾਲਾਤ ਇਸ ਤਰ੍ਹਾਂ ਦੇ ਬਣਾ ਦਿੱਤੇ ਗਏ ਕਿ ਜਥੇਦਾਰ ਸਾਹਿਬ ਨੂੰ ਆਪਣੀ ਲਾਈ ਹੋਈ ਰੋਕ ਇਸ ਕਰਕੇ ਚੁੱਕਣੀ ਪਈ ਕਿ ਇਹ ਜਿਹੜੇ ਗਲਤ ਰੰਗਤ ਦੇ ਰਹੇ, ਇੱਕ ਗਲਤ ਦੁਬਿਧਾ ਲੋਕਾਂ 'ਚ ਪੈਦਾ ਕਰ ਰਹੇ। ਤੇ ਉਹਨਾਂ ਨੇ ਕਹਿ ਦਿੱਤਾ ਕਿ ਨਾ ਇਸ ਤੋਂ ਪਹਿਲਾਂ ਕੋਈ ਦਖਲਅੰਦਾਜ਼ੀ ਹੋਈ ਸੀ, ਨਾ ਇਸ ਤੋਂ ਬਾਅਦ ਕੋਈ ਹੋਏਗੀ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮਸਲੇ 'ਚ ਸਹਿਯੋਗ ਕਰੇ। ਤੇ ਨਾਲ ਉਹਨਾਂ ਕਹਿ ਦਿੱਤਾ ਕਿ ਇਹਦੇ ਬਾਰੇ ਕੋਈ ਡਾਕੂਮੈਂਟ ਚਾਹੀਦਾ ਹੈ, ਕੋਈ ਵੇਰਵਾ ਚਾਹੀਦਾ ਹੈ, ਕੋਈ ਜਾਣਕਾਰੀ ਚਾਹੀਦੀ ਹੈ, ਕੇਵਲ ਤੇ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇਣਗੇ ਤੇ ਦਿੱਲੀ ਵਾਲੇ ਜਿਹੜਾ ਦਫ਼ਤਰ, ਚੰਡੀਗੜ੍ਹ ਵਾਲਾ ਜਿਹੜਾ ਦਫ਼ਤਰ, ਉੱਥੇ ਦੇਣਗੇ। ਕੱਲ੍ਹ ਦੀ ਗੱਲ ਹੈ, ਅੱਜ ਧਾੜਾਂ ਦੀਆਂ ਧਾੜਾਂ ਪੁਲਿਸ ਦੀਆਂ ਤੇ ਪਤਾ ਨਹੀਂ ਕਿੰਨੇ ਕੁ ਅਫਸਰ ਤੇ ਸਾਰਾ ਚੰਡੀਗੜ੍ਹ ਦਾ ਮੀਡੀਆ ਲਿਜਾ ਕੇ ਉੱਥੇ ਕਿਹੜੀ ਚਰਚਾ, ਕਿਹੜੀ ਉੱਥੇ ਪ੍ਰਾਪਤੀ ਕੀਤੀ ਜੇ? ਇਹ ਕਿਉਂ ਡਰਾਮੇ ਕਰਦੇ ਜੀ? ਤੁਹਾਡਾ ਫਰਜ਼ ਬਣਦਾ ਸੀ ਪ੍ਰਧਾਨ ਨੂੰ ਸੂਚਿਤ ਕਰਦੇ, ਹਾਂਜੀ ਅਸੀਂ ਆ ਰਹੇ ਹਾਂ। ਜੇ ਉਹਦੀ ਕੋਈ ਮਜਬੂਰੀ ਹੁੰਦੀ ਦੱਸ ਦਿੰਦਾ ਜਾਂ ਤੁਹਾਨੂੰ ਟਾਈਮ ਦਿੰਦਾ। ਤੁਸੀਂ ਡਰਾਮਾ ਕਰਨ ਦੀ ਖਾਤਰ, ਅੱਜ ਖਬਰ ਬਣਾਉਣ ਦੀ ਖਾਤਰ ਤੁਸੀਂ ਇਹ ਸਾਰਾ ਕੁਝ ਕੀਤਾ। ਇਹਦਾ ਕੋਈ ਫਾਇਦਾ? ਇਹਦੇ ਨਾਲ ਕੋਈ ਪੰਜਾਬ ਦਾ ਭਲਾ? ਤੇ ਮੇਰੀ ਇੱਕ ਭਗਵੰਤ ਮਾਨ ਜੀ ਤੁਹਾਨੂੰ ਬੇਨਤੀ ਹੈ, ਤੁਸੀਂ ਮੁੱਖ ਮੰਤਰੀ ਬਣ ਗਏ ਤੇ ਜੇ ਤੁਹਾਡਾ ਧਾਰਮਿਕ ਰਾਜਨੀਤੀ ਕਰਨ ਨੂੰ ਇੰਨਾ ਜ਼ਿਆਦਾ ਜੀ ਕਰਦਾ ਤਾਂ ਫਿਰ ਤੇ ਅੰਮ੍ਰਿਤ ਛਕ ਲਓ। ਮੇਰੇ ਨਾਲ ਬੈਠੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਸਰਦਾਰ ਅਰਵਿੰਦਰਪਾਲ ਸਿੰਘ ਪੱਖੋਕੇ, ਫਿਰ ਛਕੋ ਅੰਮ੍ਰਿਤ, ਆਓ ਮੈਦਾਨ 'ਚ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜੋ। ਤੁਸੀਂ ਆਪਣਾ ਜੀਵਨ ਦੇਖੋ, ਆਪਣਾ ਰਹਿਣ ਸਹਿਣ ਦੇਖੋ, ਨਹੀਂ ਫੱਬਦਾ। ਸਿੱਖੀ ਦੇ ਤੁਸੀਂ ਦਾਅਵੇ ਕਰੋ। ਹਾਂ, ਤੁਹਾਨੂੰ ਉਸ ਕੁਦਰਤ ਨੇ, ਉਸ ਅਕਾਲ ਪੁਰਖ ਵਾਹਿਗੁਰੂ ਨੇ ਸਿੱਖਾਂ ਦੇ ਘਰੇ ਜਨਮ ਦਿੱਤਾ ਹੈ, ਉਹ ਤੁਹਾਡੇ ਤੋਂ ਕੋਈ ਨਹੀਂ ਖੋਹ ਲੈਣ ਲੱਗਾ। ਇਸੇ ਕਰਕੇ ਹੀ ਕਿ ਤੁਸੀਂ ਸਿੱਖਾਂ ਦੇ ਘਰੇ ਜੰਮੇ ਜੇ ਤੇ ਸਿੱਖ ਹੋਣ ਦਾ ਦਾਅਵਾ ਕਰਦੇ ਜੇ, ਭਾਵੇਂ ਕਿ ਤੁਸੀਂ ਆਪਣੇ ਨਾਮ ਦੇ ਨਾਲ ਸਿੰਘ ਵੀ ਨਹੀਂ ਲਾਉਂਦੇ। ਇਸੇ ਕਰਕੇ ਤੁਹਾਨੂੰ ਜਥੇਦਾਰ ਸਾਹਿਬ ਨੇ ਸਪਸ਼ਟੀਕਰਨ ਵਾਸਤੇ ਸੱਦਿਆ ਆ। ਇਹ ਜਿਹੜੀ ਰੀਤ ਪੈਂਦੀ ਜਾਂਦੀ ਹੈ, ਜਿਹੜਾ ਰਿਵਾਜ ਪੈਂਦਾ ਜਾਂਦਾ, ਜਿਹਦੇ ਮੂੰਹ 'ਚ ਜੋ ਆਉਂਦਾ ਆ, ਜੋ ਮਰਜ਼ੀ ਬੋਲੀ ਜਾਂਦਾ ਆ, ਸ਼ਾਇਦ ਉਹਨਾਂ ਨੇ ਵੀ ਇਹ ਸੋਚ ਕੇ ਇਹ ਰੋਕਣ ਵਾਸਤੇ ਕਦਮ ਚੁੱਕਿਆ।
ਮੁੱਖ ਮੰਤਰੀ ਸਾਹਿਬ, ਮੈਨੂੰ ਦੱਸ ਦਿਆ ਜੇ ਪਿਛਲੇ ਚੌਂ ਸਾਲਾਂ 'ਚ ਤੁਹਾਡਾ ਕੋਈ ਅਜਿਹਾ ਭਾਸ਼ਣ ਹੋਵੇ ਜਿੱਥੇ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜਿਹਦੇ ਵਿੱਚ ਜ਼ਿਕਰ ਨਾ ਕੀਤਾ ਹੋਵੇ। ਕੋਈ ਕਾਨਫਰੰਸ ਲਾ ਲਓ, ਕੋਈ ਜਿੱਥੇ ਤੁਸੀਂ ਸਪੀਚ ਦਿੱਤੀ ਹੋਵੇ, ਕੋਈ ਪ੍ਰੈਸ ਕਾਨਫਰੰਸ ਕੀਤੀ ਹੋਵੇ, ਜਾਂ ਵਿਧਾਨ ਸਭਾ ਦੇ ਵਿੱਚ ਵੀ ਭਾਸ਼ਣ ਦਿੰਦਿਆਂ ਹੋਇਆਂ, ਬੋਲਦਿਆਂ ਹੋਇਆਂ ਤੁਸੀਂ ਕਦੀ ਕੋਈ ਛੱਡੀ ਹੋਵੇ, ਹਮੇਸ਼ਾ ਤੁਸੀਂ ਜ਼ਿਕਰ ਕਰਦੇ। ਕੀ ਕੱਢਦੇ ਜੀ ਉਹਦੇ ਚੋਂ? ਕਿਉਂ ਡਰ ਲੱਗਦਾ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਤੋਂ?